ਸਤਿ ਸ਼੍ਰੀ ਅਕਾਲ ਜੀ। ਲੈ ਭੈਣੇ, ਚਰਨੋਂ ਨੇ ਤੇ ਕਮਾਲ ਕਰਤੀ। ਮੁੰਡਾ ਵਿਆਹਿਆ, ਟਰੱਕ ਭਰ ਕੇ ਦਾਜ ਦਾ ਆਇਆ। ਸਾਨੂੰ ਤੇ ਲੱਗਦਾ ਸੀ ਗਰੀਬ ਘਰ ਦੀ ਕੁੜੀ ਆ, ਇੰਨਾ ਦਾਜ ਕਿੱਥੋਂ ਦੇ ਦੂਗਾ ਉਹਦਾ ਬਾਪ, ਪਰ ਆ ਤਾਂ ਸਾਨੂੰ ਝੂਠਾ ਪਾਤਾ। ਇੰਨਾ ਦਾਜ ਲੈ ਕੇ ਆਈ ਆ ਨੂੰਹ। ਚਰਨੋਂ ਨੇ ਤਾਂ ਕਮਾਲ ਕਰਤੀ। ਇੰਨੇ ਨੂੰ ਚਰਨੋਂ ਵੀ ਬਾਹਰ ਗਲੀ ਦੇ ਵਿੱਚ ਆ ਜਾਂਦੀ ਆ ਤੇ ਗਵਾਂਢਣਾਂ ਦੀਆਂ ਗੱਲਾਂ ਸੁਣ ਕੇ ਉਹਨਾਂ ਨੂੰ ਕਹਿੰਦੀ ਆ, ਕੀ ਕੁਸਰ ਮੁਸਰ ਲਾਈ ਆ ਤੁਸੀਂ? ਰਹਿ ਗਈਆਂ ਨਾ ਅੱਖਾਂ ਅੱਡੀਆਂ ਦੀਆਂ ਅੱਡੀਆਂ ਦਾਜ ਵੇਖ ਕੇ। ਤੇ ਲੈ ਹੋਰ ਭੈਣੇ, ਸਾਨੂੰ ਤੇ ਉਮੀਦ ਹੀ ਨਹੀਂ ਸੀ ਕਿ ਬਹੂ ਇੰਨਾ ਦਾਜ ਲੈ ਕੇ ਆਊਗੀ। ਤੂੰ ਤੇ ਆਪਣੇ ਬੋਲ ਪੁਗਾ ਲੈ। ਹੋਰ ਕੀ, ਕੱਲਾ ਕੱਲਾ ਪੁੱਤ ਆ ਮੇਰਾ, ਲੈਣਾ ਹੀ ਸੀ, ਨਾਲੇ ਗਰੀਬ ਘਰ ਦੀ ਆ, ਇੱਜ਼ਤ ਵੀ ਕਰੂਗੀ। ਲੈ ਚਰਨੋਂ, ਉਹ ਤਾਂ ਮੁੰਡੇ ਨਾਲ ਬਾਹਰ ਚਲੀ ਜਾਊਗੀ ਜਿੱਥੇ ਉਹ ਨੌਕਰੀ ਕਰਦਾ ਆ। ਤੂੰ ਤਾਂ ਰਹਿ ਜਾਏਂਗੀ ਕੱਲੀ ਇੱਥੇ, ਕਿੱਥੇ ਸੇਵਾ ਕਰੂਗੀ ਉਹ ਤੇਰੀ? ਲੈ ਐਵੇਂ ਕਿਵੇਂ ਚੱਲ ਜੂਗੀ ਮੇਰੇ ਤੋਂ ਪੁੱਛੇ ਬਿਨਾਂ? ਮੇਰਾ ਮੁੰਡਾ ਮੇਰੀ ਹਰ ਇੱਕ ਗੱਲ ਮੰਨਦਾ ਆ, ਮੇਰੇ ਪੁੱਛੇ ਬਿਨਾਂ ਇੱਕ ਕਦਮ ਨਹੀਂ ਬਾਹਰ ਰੱਖਦਾ। ਜਿੰਨਾ ਚਿਰ ਮੈਂ ਨਾ ਕਿਹਾ, ਉਹ ਨਹੀਂ ਲੈ ਕੇ ਜਾਂਦਾ ਬਹੂ ਨੂੰ ਕਿਤੇ ਵੀ, ਵੇਖੀਂ ਤੇ ਸਹੀ। ਇੰਨਾ ਕਹਿ ਕੇ ਚਰਨੋਂ ਅੰਦਰ ਚਲੀ ਗਈ। ਚਰਨੋਂ ਨੂੰ ਆਪਣੇ ਇਕਲੌਤੇ ਪੁੱਤ ਹੋਣ ਦਾ ਬੜਾ ਹੰਕਾਰ ਸੀ, ਕਿਉਂਕਿ ਉਹਦੇ ਦਿਓਰ ਜੇਠ ਦੇ ਦੋਵਾਂ ਦੇ ਕੁੜੀਆਂ ਹੀ ਸੀ, ਕੱਲੀ ਚਰਨੋਂ ਦੇ ਹੀ ਮੁੰਡਾ ਹੋਇਆ ਸੀ। ਉਹਨੂੰ ਆਪਣੇ ਆਪ ਤੇ ਬੜਾ ਮਾਣ ਸੀ ਕਿ ਮੈਂ ਮੁੰਡੇ ਨੂੰ ਜਨਮ ਦਿੱਤਾ ਆ। ਹਮੇਸ਼ਾ ਠਾਠ ਬਾਠ ਨਾਲ ਰਹਿੰਦੀ ਸੀ। ਹਮੇਸ਼ਾ ਇਹੀ ਕਹਿੰਦੀ ਸੀ ਕਿ ਮੈਂ ਆਪਣਾ ਮੁੰਡਾ ਬੜੇ ਵੱਡੇ ਘਰ 'ਚ ਵਿਆਹੁਣਾ ਆ, ਜਿਹੜਾ ਮੇਰਾ ਘਰ ਭਰ ਦੇਣਗੇ। ਹੋਇਆ ਵੀ ਇਵੇਂ ਹੀ, ਚਰਨੋਂ ਦਾ ਘਰ ਭਰ ਦਿੱਤਾ ਅਗਲਿਆਂ ਨੇ। ਚਰਨੋਂ ਦਾ ਇਕਲੌਤਾ ਮੁੰਡਾ ਰਣਜੀਤ ਪਿੰਡੋਂ ਸਕੂਲ ਦੀ ਪੜ੍ਹਾਈ ਕਰਕੇ ਸ਼ਹਿਰ ਕਾਲਜ ਇੰਜੀਨੀਅਰ ਦੀ ਪੜ੍ਹਾਈ ਕਰਨ ਚਲਾ ਗਿਆ। ਉੱਥੇ ਹੀ ਉਹਦੀ ਮੁਲਾਕਾਤ ਪੂਜਾ ਨਾਲ ਹੋ ਗਈ ਤੇ ਰਣਜੀਤ ਉਹਨੂੰ ਪਸੰਦ ਕਰਨ ਲੱਗਾ ਤੇ ਵੇਖਦਿਆਂ ਹੀ ਵੇਖਦਿਆਂ ਉਹਨਾਂ ਦੀ ਗੱਲ ਵਿਆਹ ਤੱਕ ਪਹੁੰਚ ਗਈ। ਇੱਕ ਦਿਨ ਕਾਲਜ ਤੋਂ ਆ ਕੇ ਰਣਜੀਤ ਨੇ ਆਪਣੀ ਮਾਂ ਨੂੰ ਕਿਹਾ, ਬੇਬੇ, ਮੈਨੂੰ ਇੱਕ ਕੁੜੀ ਪਸੰਦ ਆ ਗਈ ਆ, ਮੈਂ ਉਹਦੇ ਨਾਲ ਵਿਆਹ ਕਰਨਾ ਆ, ਮੈਂ ਹੋਰ ਕਿਤੇ ਵਿਆਹ ਨਹੀਂ ਕਰਨਾ। ਤੁਸੀਂ ਉਹਦੇ ਘਰ ਮੇਰਾ ਰਿਸ਼ਤਾ ਲੈ ਕੇ ਜਾਓ। ਹੈਗੀ ਤੇ ਉਹ ਹੋਰ ਬਰਾਦਰੀ ਦੀ ਆ, ਪਰ ਮੈਨੂੰ ਪਸੰਦ ਆ, ਮੈਂ ਉਹ ਤੋਂ ਬਿਨਾਂ ਹੋਰ ਕਿਤੇ ਵਿਆਹ ਨਹੀਂ ਕਰ ਸਕਦਾ। ਹੈਂ ਪੁੱਤ, ਇਹ ਕੀ ਕਹਿ ਰਿਹਾ ਆ ਤੂੰ? ਤੈਨੂੰ ਕੁੜੀ ਪਸੰਦ ਆ ਗਈ ਤੇ ਤੂੰ ਉਸੇ ਨਾਲ ਵਿਆਹ ਕਰੇਂਗਾ? ਤੈਨੂੰ ਕੁੜੀ ਪਸੰਦ ਕਰਦਿਆਂ ਸ਼ਰਮ ਨਹੀਂ ਆਈ ਭੋਰਾ ਵੀ? ਮੇਰੇ ਕਿੰਨੇ ਸੁਪਨੇ ਸੀ, ਕਿੰਨੇ ਵੱਡੇ ਵੱਡੇ ਅਰਮਾਨ ਸੀ ਕਿ ਮੈਂ ਆਪਣੇ ਪੁੱਤ ਦਾ ਕਿਸੇ ਵੱਡੇ ਖਾਨਦਾਨ ਨਾਲ ਰਿਸ਼ਤਾ ਜੋੜੂੰਗੀ, ਜਿਹੜੇ ਸਾਡਾ ਘਰ ਭਰ ਦੇਣਗੇ, ਟਰੱਕ ਭਰ ਭਰ ਕੇ ਦਾਜ ਦੇ ਆਉਣਗੇ ਤੇ ਦੁਨੀਆ ਵਾਲੇ ਵੇਖਦੇ ਰਹਿ ਜਾਣਗੇ। ਪਰ ਤੂੰ ਕੀ ਕਿਸੇ ਗਰੀਬ ਕੁੜੀ ਨੂੰ ਪਸੰਦ ਕਰਕੇ ਬਹਿ ਗਿਆ, ਜਿਹਦੀ ਨਾ ਜਾਤ ਦਾ ਪਤਾ ਨਾ ਖਾਨਦਾਨ ਦਾ? ਪਰ ਨਹੀਂ ਬੇਬੇ, ਤੂੰ ਜਿੱਥੇ ਵੀ ਮੇਰਾ ਵਿਆਹ ਹੋਰ ਮਰਜ਼ੀ ਕਰ ਦੇ, ਪਰ ਮੈਂ ਉਹਨੂੰ ਕਦੇ ਵੀ ਨਹੀਂ ਅਪਣਾ ਪਾਊਂਗਾ। ਹਮੇਸ਼ਾ ਮੈਂ ਉਹ ਤੋਂ ਦੂਰ ਹੀ ਰਹੂੰਗਾ। ਤੂੰ ਕਰ ਲਾ ਮਰਜ਼ੀ ਆਪਣੀ। ਫਿਰ ਚਰਨੋਂ ਆਪਣੇ ਪੁੱਤ ਦੇ ਅੱਗੇ ਮਜਬੂਰ ਹੋ ਗਈ ਤੇ ਉਹਨੂੰ ਆਪਣੇ ਪੁੱਤ ਦੀ ਗੱਲ ਮੰਨਣੀ ਹੀ ਪਈ।
ਫਿਰ ਉਹ ਆਪਣੇ ਪੁੱਤ ਦਾ ਰਿਸ਼ਤਾ ਪੂਜਾ ਦੇ ਘਰ ਲੈ ਕੇ ਗਈ ਤੇ ਪੂਜਾ ਦੇ ਬਾਪੂ ਨੂੰ ਕਹਿਣ ਲੱਗੀ, ਵੇਖੋ ਭਰਾ ਜੀ, ਮੈਂ ਆਪਣੇ ਪੁੱਤ ਦੀ ਖੁਸ਼ੀ ਲਈ ਇੱਥੇ ਆਈ ਹਾਂ। ਉਹ ਤੁਹਾਡੀ ਕੁੜੀ ਨੂੰ ਪਸੰਦ ਕਰਦਾ ਆ ਤੇ ਕੁੜੀ ਵੀ ਉਹਨੂੰ ਪਸੰਦ ਕਰਦੀ ਆ ਤੇ ਇਹ ਵਿਆਹ ਕਰਨਾ ਚਾਹੁੰਦੇ ਆ। ਤੁਸੀਂ ਇਸ ਰਿਸ਼ਤੇ ਲਈ ਹਾਂ ਕਰ ਦਿਓ। ਬਸ ਮੈਂ ਹੋਰ ਕੁਝ ਨਹੀਂ ਚਾਹੁੰਦੀ, ਬਰਾਤੀਆਂ ਦੀ ਚੰਗੀ ਤਰ੍ਹਾਂ ਸੇਵਾ ਸੰਭਾਲ ਕਰ ਲਿਓ। ਬੱਚਿਆਂ ਦੀ ਖੁਸ਼ੀ ਵਿੱਚ ਹੀ ਸਾਡੀ ਖੁਸ਼ੀ ਆ। ਪੂਜਾ ਦੇ ਬਾਪੂ ਨੇ ਵੀ ਖਾਨਦਾਨ ਵੇਖ ਕੇ ਹਾਂ ਕਰ ਦਿੱਤੀ। ਪੂਜਾ ਦਾ ਬਾਪੂ ਇੱਕ ਮਾਮੂਲੀ ਜਿਹਾ ਦੁਕਾਨਦਾਰ ਸੀ, ਕੋਈ ਜ਼ਿਆਦਾ ਆਮਦਨੀ ਨਹੀਂ ਸੀ, ਬਸ ਘਰ ਦਾ ਗੁਜ਼ਾਰਾ ਮਸਾਂ ਚੱਲਦਾ ਸੀ। ਆਪਣੇ ਬੱਚਿਆਂ ਲਈ ਉਹਨੇ ਕੁਝ ਜਮ੍ਹਾਂ ਪੂੰਜੀ ਇਕੱਠੀ ਕੀਤੀ ਹੋਈ ਸੀ। ਪੂਜਾ ਦੇ ਦੋ ਹੋਰ ਛੋਟੇ ਭੈਣ ਤੇ ਭਰਾ ਵੀ ਸੀ। ਉਹ ਸ਼ਹਿਰ ਵਿੱਚ ਛੋਟੇ ਜਿਹੇ ਘਰ ਵਿੱਚ ਰਹਿੰਦੇ ਸੀ। ਇਸ ਲਈ ਪੂਜਾ ਦੇ ਬਾਪੂ ਨੇ ਸੋਚਿਆ, ਚੱਲ ਜਾਤ ਦਾ ਕੀ ਆ, ਮੇਰੀ ਧੀ ਤਾਂ ਸੌਖੀ ਰਹੂਗੀ। ਇਸ ਲਈ ਉਹਨੇ ਰਣਜੀਤ ਦੀ ਮਾਂ ਨੂੰ ਹਾਂ ਕਰ ਦਿੱਤੀ। ਵਿਆਹ ਦੀ ਤਰੀਕ ਵੀ ਪੱਕੀ ਹੋ ਗਈ। 3 ਮਹੀਨੇ ਬਾਅਦ ਰਣਜੀਤ ਤੇ ਪੂਜਾ ਦਾ ਵਿਆਹ ਸੀ। ਉਦੋਂ ਹੀ ਰਣਜੀਤ ਨੂੰ ਬਹੁਤ ਵਧੀਆ ਨੌਕਰੀ ਮਿਲ ਗਈ ਤੇ ਉਹ ਆਪਣੀ ਨੌਕਰੀ ਤੇ ਪਿੰਡ ਤੋਂ ਦੂਰ ਸ਼ਹਿਰ ਵਿੱਚ ਚਲਾ ਗਿਆ ਤੇ ਵਿਆਹ ਤੋਂ 10 ਦਿਨ ਪਹਿਲਾਂ ਹੀ ਪਿੰਡ ਆਇਆ ਸੀ ਤੇ ਪਿੰਡ ਆ ਕੇ ਉਹਨੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਰਣਜੀਤ ਦੇ ਘਰ ਵੀ ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਸੀ ਤੇ ਉਧਰ ਪੂਜਾ ਦੇ ਘਰ ਵੀ ਵਿਆਹ ਦੀਆਂ ਤਿਆਰੀਆਂ ਸਾਰੀਆਂ ਹੋ ਗਈਆਂ ਸੀ। ਉਸ ਦਿਨ ਮਹਿੰਦੀ ਸੀ। ਮਹਿੰਦੀ ਵਾਲੇ ਦਿਨ ਪੂਜਾ ਦੇ ਨਿੱਕੇ ਭਰਾ ਨੇ ਆ ਕੇ ਪੂਜਾ ਨੂੰ ਦੱਸਿਆ ਕਿ ਤੇਰੀ ਸੱਸ ਮੰਮੀ ਪਾਪਾ ਨੂੰ ਮਿਲਣ ਆਈ ਆ। ਪੂਜਾ ਪਰੇਸ਼ਾਨ ਹੋ ਗਈ ਕਿ ਇਹਨਾਂ ਨੂੰ ਕੀ ਕੰਮ ਹੋ ਸਕਦਾ ਆ ਜਿਹੜਾ ਇਹ ਵਿਆਹ ਤੋਂ ਇੱਕ ਦਿਨ ਪਹਿਲਾਂ ਇੱਥੇ ਆਏ ਆ। ਰਣਜੀਤ ਦੀ ਮਾਂ ਪੂਜਾ ਦੇ ਮੰਮੀ ਪਾਪਾ ਨੂੰ ਲੈ ਕੇ ਕਮਰੇ ਵਿੱਚ ਚਲੀ ਗਈ ਤੇ ਉੱਥੇ ਹੀ ਸਾਰੀ ਗੱਲਬਾਤ ਕੀਤੀ। ਜਦੋਂ ਉਹ ਗੱਲਬਾਤ ਕਰਕੇ ਵਾਪਸ ਚਲੀ ਗਈ ਤਾਂ ਪੂਜਾ ਨੇ ਆਪਣੇ ਪਾਪਾ ਨੂੰ ਪੁੱਛਿਆ, ਪਾਪਾ ਦੱਸੋ ਰਣਜੀਤ ਦੀ ਮੰਮੀ ਇੱਥੇ ਕੀ ਲੈਣ ਆਏ ਸੀ, ਕੀ ਕੰਮ ਸੀ ਉਹਨਾਂ ਨੂੰ? ਕੋਈ ਮੰਗ ਤਾਂ ਨਹੀਂ ਰੱਖਦੇ? ਜੇ ਕੋਈ ਮੰਗ ਰੱਖਦੇ ਆ ਤਾਂ ਤੁਸੀਂ ਦੱਸ ਦਿਓ, ਮੈਂ ਰਣਜੀਤ ਨਾਲ ਗੱਲ ਕਰ ਲਵਾਂਗੀ, ਤੁਹਾਨੂੰ ਔਖੇ ਹੋਣ ਦੀ ਲੋੜ ਨਹੀਂ ਆ। ਰਣਜੀਤ ਜ਼ਰੂਰ ਸਮਝੂਗਾ, ਉਹ ਸਾਡੇ ਹਾਲਾਤਾਂ ਨੂੰ ਸਮਝਦਾ ਆ, ਉਹਨੇ ਸਭ ਕੁਝ ਵੇਖਿਆ ਆ, ਉਹ ਜ਼ਰੂਰ ਸਾਡੀ ਪਰੇਸ਼ਾਨੀ ਸਮਝੂਗਾ, ਤੁਸੀਂ ਇੱਕ ਵਾਰੀ ਮੈਨੂੰ ਦੱਸੋ। ਪਰ ਪੂਜਾ ਦੇ ਪਾਪਾ ਨੇ ਪੂਜਾ ਦੇ ਸਿਰ ਤੇ ਹੱਥ ਰੱਖ ਕੇ ਕਿਹਾ, ਨਹੀਂ ਪੁੱਤ, ਇਹੋ ਜਿਹੀ ਕੋਈ ਗੱਲ ਨਹੀਂ ਆ, ਉਹ ਤੇ ਬਸ ਬਰਾਤੀਆਂ ਦੀ ਚੰਗੀ ਤਰ੍ਹਾਂ ਸੇਵਾ ਕਰਨ ਬਾਰੇ ਕਹਿ ਰਹੇ ਸੀ, ਹੋਰ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਤੂੰ ਕਿਉਂ ਉਦਾਸ ਹੁੰਦੀ ਆ? ਵੇਖ ਆਪਣਾ ਚਿਹਰਾ ਪਹਿਲਾਂ, ਤੇਰਾ ਰੰਗ ਹੀ ਫਿੱਕਾ ਪੈ ਗਿਆ ਆ, ਤੂੰ ਖੁਸ਼ ਰਹਿ, ਐਵੇਂ ਨਹੀਂ ਫਿਕਰ ਕਰੀਦਾ ਹੁੰਦਾ। ਇੰਨੇ ਕੁ ਤੇ ਪੈਸੇ ਮੈਂ ਜਮ੍ਹਾਂ ਕੀਤੇ ਹੀ ਆ ਕਿ ਤੇਰਾ ਵਿਆਹ ਵਧੀਆ ਤਰੀਕੇ ਨਾਲ ਕਰ ਸਕਾਂ। ਇੰਨਾ ਕਹਿ ਕੇ ਉੱਥੋਂ ਚਲੇ ਗਏ। ਪਰ ਪੂਜਾ ਇਹ ਸੋਚਦੀ ਰਹੀ ਕਿ ਰਣਜੀਤ ਦੀ ਮੰਮੀ ਇੱਥੇ ਕੀ ਲੈਣ ਆਏ ਹੋਣਗੇ। ਅਗਲੇ ਦਿਨ ਵਿਆਹ ਸੀ। ਪੂਜਾ ਦੁਲਹਨ ਦੇ ਰੂਪ ਵਿੱਚ ਬੜੀ ਪਿਆਰੀ ਲੱਗ ਰਹੀ ਸੀ। ਪੂਜਾ ਨੂੰ ਦੁਲਹਨ ਬਣੇ ਵੇਖ ਉਹਦੇ ਮੰਮੀ ਪਾਪਾ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਤੇ ਆਪਣੀ ਧੀ ਦੇ ਸਿਰ ਤੇ ਹੱਥ ਰੱਖ ਕੇ ਪਿਆਰ ਦੇਣ ਲੱਗੇ ਤੇ ਉਹਨੂੰ ਅਸੀਸ ਦੇਣ ਲੱਗੇ ਕਿ ਧੀਏ ਸਦਾ ਖੁਸ਼ ਰਵੇਂ, ਤੈਨੂੰ ਕਦੀ ਵੀ ਕੋਈ ਤੱਤੀ ਵਾ ਨਾ ਲੱਗੇ। ਜਦੋਂ ਪੂਜਾ ਨੂੰ ਫੇਰਿਆਂ ਲਈ ਲੈ ਕੇ ਜਾਣ ਲੱਗੇ ਤਾਂ ਉਹਨੇ ਬਾਹਰ ਵਿਹੜੇ ਵਿੱਚ ਇੱਕ ਚਮਕਦੀ ਹੋਈ ਕਾਰ ਵੇਖੀ। ਉਹ ਕਾਰ ਬਾਰੇ ਆਪਣੇ ਪਾਪਾ ਨੂੰ ਪੁੱਛਣਾ ਚਾਹੁੰਦੀ ਸੀ, ਪਰ ਉਹਨੂੰ ਇੰਨਾ ਮੌਕਾ ਹੀ ਨਹੀਂ ਮਿਲਿਆ। ਜਦੋਂ ਉਹਨੂੰ ਸਟੇਜ ਤੇ ਬਿਠਾਇਆ ਗਿਆ ਤਾਂ ਉਹਨੇ ਵੇਖਿਆ ਕਿ ਉਹਦੇ ਪਾਪਾ ਨੇ ਇੱਕ ਵੱਡਾ ਜਿਹਾ ਬੈਗ ਉਹਦੀ ਸੱਸ ਦੇ ਹੱਥ ਵਿੱਚ ਦਿੱਤਾ ਤੇ ਹੱਥ ਜੋੜ ਕੇ ਉਹਨਾਂ ਨੂੰ ਕਿਹਾ ਕਿ ਭੈਣ ਜੀ, ਅਸੀਂ ਆਪਣੀ ਔਕਾਤ ਨਾਲੋਂ ਵੱਧ ਕੇ ਇਹ ਸਭ ਕੀਤਾ ਆ, ਜੇ ਫਿਰ ਵੀ ਕੋਈ ਕਮੀ ਰਹਿ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਪੂਜਾ ਇਹ ਸਾਰਾ ਕੁਝ ਵੇਖ ਕੇ ਹੈਰਾਨ ਰਹਿ ਗਈ ਸੀ। ਉਸ ਤੋਂ ਬਾਅਦ ਪੂਜਾ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ। ਉੱਥੇ ਜਾ ਕੇ ਉਹਨੂੰ ਪਤਾ ਲੱਗਾ ਕਿ ਉਹਦੇ ਪਾਪਾ ਨੇ ਉਹਨੂੰ ਦਾਜ ਵਿੱਚ ਗੱਡੀ ਤੇ 15 ਲੱਖ ਰੁਪਏ ਨਗਦ ਦਿੱਤੇ ਆ, ਜਿਹੜੇ ਉਹਦੇ ਪਾਪਾ ਨੇ ਉਹਦੇ ਛੋਟੇ ਭੈਣ ਭਰਾਵਾਂ ਲਈ ਇਕੱਠੇ ਕੀਤੇ ਸੀ। ਸਾਰਾ ਕੁਝ ਉਹਨੇ ਆਪਣੀ ਵੱਡੀ ਧੀ ਦੇ ਵਿਆਹ ਵਿੱਚ ਲਾ ਦਿੱਤਾ। ਉਹਨੂੰ ਇਹ ਵੀ ਪਤਾ ਲੱਗਾ ਕਿ ਰਣਜੀਤ ਦੀ ਮਾਂ ਮਹਿੰਦੀ ਵਾਲੇ ਦਿਨ ਇਹੀ ਸਾਰਾ ਕੁਝ ਦਾਜ ਵਿੱਚ ਮੰਗਣ ਗਈ ਸੀ ਤੇ ਇਹ ਸ਼ਰਤ ਰੱਖੀ ਸੀ ਕਿ ਮੈਂ ਕੱਲ ਬਰਾਤ ਲੈ ਕੇ ਨਹੀਂ ਆਉਂਗੀ ਜੇ ਤੁਸੀਂ ਗੱਡੀ ਤੇ 15 ਲੱਖ ਰੁਪਏ ਦਾ ਇੰਤਜ਼ਾਮ ਨਾ ਕਰ ਸਕੇ। ਪੂਜਾ ਦੇ ਪਾਪਾ ਨੇ ਮਜਬੂਰ ਹੋ ਕੇ ਆਪਣੀ ਸਾਰੀ ਜਮ੍ਹਾਂ ਪੂੰਜੀ ਆਪਣੇ ਛੋਟੇ ਮੁੰਡੇ ਤੇ ਕੁੜੀ ਦੇ ਲਈ ਇਕੱਠੇ ਕੀਤੇ ਗਏ ਪੈਸੇ ਤੇ ਕੁਝ ਰਿਸ਼ਤੇਦਾਰਾਂ ਕੋਲੋਂ ਉਧਾਰ ਚੁੱਕ ਕੇ ਮਸਾਂ ਪੈਸੇ ਇਕੱਠੇ ਕੀਤੇ ਸੀ, ਤਾਂ ਜੋ ਉਹਨਾਂ ਦੀ ਧੀ ਖੁਸ਼ ਰਹਿ ਸਕੇ ਤੇ ਖਾਨਦਾਨ ਵਿੱਚ ਉਹਨਾਂ ਦੀ ਇੱਜ਼ਤ ਬਚ ਸਕੇ। ਇਹ ਸਾਰਾ ਕੁਝ ਸੁਣ ਕੇ ਪੂਜਾ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਗਈ ਤੇ ਸੋਚਣ ਲੱਗੀ ਕਿ ਮੇਰੀ ਸੱਸ ਇੰਨੀ ਲਾਲਚੀ ਆ, ਮੇਰੇ ਪਿਓ ਨੂੰ ਇੰਨਾ ਮਜਬੂਰ ਕੀਤਾ। ਜਦੋਂ ਪੂਜਾ ਆਪਣੇ ਪੇਕੇ ਘਰ ਫੇਰਾ ਪਾਉਣ ਗਈ ਤਾਂ ਉਹਨੇ ਆਪਣੇ ਪਾਪਾ ਨੂੰ ਕਿਹਾ ਕਿ ਪਾਪਾ, ਉਸ ਦਿਨ ਮੈਂ ਤੁਹਾਨੂੰ ਕਿੰਨਾ ਪੁੱਛਦੀ ਰਹੀ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਜੇ ਤੁਸੀਂ ਮੈਨੂੰ ਉਸ ਦਿਨ ਦੱਸ ਦਿੰਦੇ ਤਾਂ ਮੈਂ ਰਣਜੀਤ ਨਾਲ ਗੱਲ ਕਰਦੀ, ਉਹ ਤਾਂ ਇਹ ਸਾਰਾ ਕੁਝ ਸਮਝਦੇ ਆ, ਫਿਰ ਇੰਨੀ ਨੌਬਤ ਨਾ ਆਉਂਦੀ। ਤੁਸੀਂ ਤਾਂ ਮੈਨੂੰ ਮੇਰੇ ਹੀ ਛੋਟੇ ਭੈਣ ਤੇ ਭਰਾ ਦੀਆਂ ਨਜ਼ਰਾਂ ਵਿੱਚ ਗਿਰਾ ਦਿੱਤਾ। ਸਾਰੀ ਉਮਰ ਮੈਂ ਇਹਨਾਂ ਨੂੰ ਕੀ ਜਵਾਬ ਦੇਵਾਂਗੀ? ਤੁਸੀਂ ਉਹਨਾਂ ਦਾ ਹੱਕ ਵੀ ਮੈਨੂੰ ਦੇ ਦਿੱਤਾ, ਤੁਹਾਨੂੰ ਇਵੇਂ ਨਹੀਂ ਕਰਨਾ ਚਾਹੀਦਾ ਸੀ। ਪੂਜਾ ਦੀ ਗੱਲ ਸੁਣ ਕੇ ਉਹਦੇ ਪਾਪਾ ਨੇ ਉਹਨੂੰ ਗਲ ਵਿੱਚ ਲਿਆ ਤੇ ਉਹਨੂੰ ਹੌਸਲਾ ਦਿੱਤਾ ਕਿ ਕੋਈ ਨਾ ਪੁੱਤਰ, ਮੈਂ ਫਿਰ ਕਮਾਈ ਕਰੂੰਗਾ ਤੇ ਤੇਰੇ ਛੋਟੇ ਭੈਣ ਤੇ ਭਰਾ ਲਈ ਫਿਰ ਪੈਸੇ ਇਕੱਠੇ ਕਰ ਲੂੰਗਾ। ਤੈਨੂੰ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ, ਤੂੰ ਆਪਣੇ ਸਹੁਰੇ ਘਰ ਖੁਸ਼ ਰਹੇ ਬਸ, ਮੈਂ ਤਾਂ ਇਹੀ ਚਾਹੁੰਦਾ ਹਾਂ। ਜਦੋਂ ਪੂਜਾ ਸਹੁਰੇ ਵਾਪਸ ਆਈ ਤਾਂ ਥੋੜੇ ਦਿਨਾਂ ਬਾਅਦ ਰਣਜੀਤ ਨੇ ਆਪਣੀ ਡਿਊਟੀ ਤੇ ਫਿਰ ਵਾਪਸ ਜਾਣਾ ਸੀ, ਤਾਂ ਰਣਜੀਤ ਦੀ ਪੈਕਿੰਗ ਪੂਰੀ ਹੋ ਚੁੱਕੀ ਸੀ। ਉਧਰ ਪੂਜਾ ਵੀ ਆਪਣੀ ਪੈਕਿੰਗ ਕਰ ਰਹੀ ਸੀ। ਜਦੋਂ ਪੂਜਾ ਦੀ ਸੱਸ ਨੇ ਵੇਖਿਆ ਕਿ ਪੂਜਾ ਵੀ ਆਪਣੀ ਪੈਕਿੰਗ ਕਰ ਰਹੀ ਆ ਤਾਂ ਉਹ ਕਹਿਣ ਲੱਗੀ, ਤੂੰ ਕਿੱਥੇ ਜਾਣਾ ਆ? ਤੂੰ ਕਿਉਂ ਆਪਣੇ ਕੱਪੜੇ ਬੈਗ ਵਿੱਚ ਪਾਉਂਦੀ ਆ? ਤੂੰ ਕਿਤੇ ਨਹੀਂ ਜਾਏਂਗੀ, ਤੂੰ ਇੱਥੇ ਹੀ ਰਹੇਂਗੀ। ਘਰੇ ਕੰਮ ਕੌਣ ਕਰੂਗਾ? ਵੈਸੇ ਵੀ ਮੇਰਾ ਪੁੱਤ ਮੇਰਾ ਕਹਿਣਾ ਨਹੀਂ ਮੋੜਦਾ, ਮੈਂ ਜਿੱਦਾਂ ਇਹਨੂੰ ਕਹਿ ਦਿੱਤਾ ਉਹ ਉਦਾਂ ਹੀ ਕਰੂਗਾ। ਇੰਨੀ ਗੱਲ ਸੁਣ ਕੇ ਪੂਜਾ ਨੇ ਕਿਹਾ ਕਿ ਹੁਣ ਇਹ ਪੁੱਤ ਤੁਹਾਡਾ ਨਹੀਂ ਰਿਹਾ, ਇਹ ਪੁੱਤ ਮੇਰੇ ਪਾਪਾ ਨੇ ਇੱਕ ਗੱਡੀ ਤੇ 15 ਲੱਖ ਰੁਪਏ ਦੇ ਕੇ ਖਰੀਦ ਲਿਆ ਆ। ਤੁਸੀਂ ਆਪਣਾ ਪੁੱਤ ਸਾਨੂੰ ਵੇਚ ਦਿੱਤਾ ਆ, ਹੁਣ ਇਹ ਪੁੱਤ ਤੁਹਾਡਾ ਨਹੀਂ ਸਾਡਾ ਹੋ ਗਿਆ ਤੇ ਮੈਂ ਇਹਦੇ ਨਾਲ ਹੀ ਸ਼ਹਿਰ ਜਾਊਂਗੀ ਤੇ ਉੱਥੇ ਹੀ ਰਹੂੰਗੀ। ਜਦੋਂ ਤੁਹਾਡਾ ਪੁੱਤ ਹੀ ਤੁਹਾਡਾ ਨਹੀਂ ਰਿਹਾ ਤੇ ਉਹਦੀ ਘਰਵਾਲੀ ਤੇ ਤੁਹਾਡਾ ਕਾਹਦਾ ਹੱਕ? ਉਧਰੋਂ ਰਣਜੀਤ ਵੀ ਬੋਲ ਪਿਆ, ਮੰਮੀ ਤੁਸੀਂ ਠੀਕ ਨਹੀਂ ਕੀਤਾ, ਮੈਨੂੰ ਬਿਨਾਂ ਪੁੱਛੇ ਤੁਸੀਂ ਪੂਜਾ ਦੇ ਘਰ ਗਏ ਤੇ ਦਹੇਜ ਦੀ ਮੰਗ ਕੀਤੀ। ਤੁਸੀਂ ਮੈਨੂੰ ਜਨਮ ਦਿੱਤਾ, ਪੜ੍ਹਾਇਆ ਲਿਖਾਇਆ, ਉਹਦੀ ਕੀਮਤ ਤੁਸੀਂ ਪੂਜਾ ਦੇ ਪਾਪਾ ਕੋਲੋਂ ਵਸੂਲ ਕੀਤੀ।
ਤੁਸੀਂ ਆਪਣਾ ਪੁੱਤ ਵੇਚ ਦਿੱਤਾ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਸੀ ਇਹ ਸਾਰਾ ਕੁਝ ਕਰਦਿਆਂ। ਹੁਣ ਰਹੋ ਗੱਡੀ ਤੇ 15 ਲੱਖ ਰੁਪਏ ਦੇ ਨਾਲ। ਹੁਣ ਮੈਂ ਵੀ ਤੁਹਾਡਾ ਨਹੀਂ ਤੇ ਮੇਰੀ ਘਰਵਾਲੀ ਵੀ ਤੁਹਾਡੀ ਕੁਝ ਨਹੀਂ ਲੱਗਦੀ, ਰਣਜੀਤ ਨੇ ਕਹਿ ਦਿੱਤਾ। ਇੰਨੀ ਗੱਲ ਸੁਣ ਕੇ ਪੂਜਾ ਨੇ ਵੀ ਕਹਿ ਦਿੱਤਾ, ਹੁਣ ਮੈਂ ਸ਼ਹਿਰ ਜਾ ਕੇ ਨੌਕਰੀ ਕਰੂੰਗੀ ਤੇ ਆਪਣੇ ਛੋਟੇ ਭੈਣ ਭਰਾਵਾਂ ਦਾ ਖਰਚਾ ਮੈਂ ਚੁੱਕੂੰਗੀ ਤੇ ਆਪਣੀ ਭੈਣ ਦਾ ਵਿਆਹ ਵੀ ਵਧੀਆ ਤਰੀਕੇ ਨਾਲ ਕਰੂੰਗੀ ਤੇ ਆਪਣੇ ਭਰਾ ਨੂੰ ਪੜ੍ਹਾ ਲਿਖਾ ਕੇ ਨੌਕਰੀ ਤੇ ਲਗਵਾਉਂਗੀ। ਤੁਸੀਂ ਰਹੋ ਆਪਣੇ ਪੈਸਿਆਂ ਦੇ ਨਾਲ ਸਾਰੀ ਉਮਰ। ਇੰਨਾ ਸੁਣ ਕੇ ਪੂਜਾ ਦੀ ਸੱਸ ਸ਼ਰਮਿੰਦਿਆਂ ਵਾਂਗੂ ਕਮਰੇ ਚੋਂ ਬਾਹਰ ਚਲੀ ਗਈ ਤੇ ਸਿਰ ਫੜ ਕੇ ਉੱਥੇ ਬਹਿ ਗਈ ਤੇ ਆਪਣੇ ਕੀਤੇ ਤੇ ਪਛਤਾਉਣ ਲੱਗੀ ਕਿ ਮੈਂ ਤੇ ਆਪਣਾ ਪੁੱਤ ਵੀ ਹੱਥੋਂ ਗਵਾ ਲਿਆ ਤੇ ਸਾਰੀ ਉਮਰ ਹੁਣ ਮੈਨੂੰ ਇਕੱਲੀ ਨੂੰ ਹੀ ਰਹਿਣਾ ਪਊਗਾ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਆ ਕਿ ਕਦੀ ਵੀ ਦਹੇਜ ਦਾ ਲਾਲਚ ਨਾ ਕਰੋ। ਗਰੀਬ ਘਰ ਦੀ ਕੁੜੀ ਬਿਨਾਂ ਦਹੇਜ ਤੋਂ ਵਿਆਹ ਕੇ ਲਿਆਓਗੇ ਤਾਂ ਉਹ ਤੁਹਾਡੀ ਸਾਰੀ ਉਮਰ ਸੇਵਾ ਕਰੂਗੀ ਤੇ ਆਦਰ ਸਤਿਕਾਰ ਵੀ ਕਰੂਗੀ। ਜੇਕਰ ਤੁਸੀਂ ਦਹੇਜ ਲੈ ਕੇ ਪੁੱਤ ਨੂੰ ਵਿਆਹੋਗੇ ਤਾਂ ਜੋ ਹਾਲ ਪੂਜਾ ਨੇ ਆਪਣੀ ਸੱਸ ਦਾ ਕੀਤਾ, ਉਹੀ ਹਾਲ ਤੁਹਾਡਾ ਵੀ ਹੋਊਗਾ। ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦੇਣਾ।